ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਪੂਰੇ ਸੰਸਾਰ ਵਿੱਚ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਦੇ ਤਹਿਤ ਹੀ ਮੁੱਖ ਸਮਾਗਮ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹੋਇਆ ਅਤੇ ਪੂਰੇ ਅੰਮ੍ਰਿਤਸਰ ਸ਼ਹਿਰ ਵਿੱਚ ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ fruit, ice cream, cold drink, ਮਿਠਾਈਆਂ ਅਤੇ ਹੋਰ ਕਈ ਪ੍ਰਕਾਰ ਦੇ ਲੰਗਰ ਲਗਾਏ ਗਏ। ਇਸ ਮੌਕੇ ਵੱਖ-ਵੱਖ ਸਭਾ ਸੁਸਾਇਟੀਆਂ ਦੇ ਨੁਮਾਇੰਦਿਆਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਉਹ ਬਹੁਤ ਵਡਭਾਗੀ ਹਨ ਕਿ ਉਹਨਾਂ ਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਗੁਰਦੁਆਰਾ ਸ਼ਹੀਦਗੰਜ ਸੇਵਕ ਜੱਥਾ ਇਸ਼ਨਾਨ ਸੁਸਾਇਟੀ ਵੱਲੋਂ ਵਿਸ਼ੇਸ਼ ਸੇਵਾ ਨਿਭਾਈ ਗਈ।
ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਦੀਪ ਸਿੰਘ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਦੀਪ ਸਿੰਘ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਦੀਪ ਸਿੰਘ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਦੀਪ ਸਿੰਘ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਦੀਪ ਸਿੰਘ ਜੀ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਜਿਹੜਾ ਵਾ ਸੰਸਾਰਕ ਪੱਧਰ ਤੇ, ਬੜੇ ਵੱਡੇ ਪੱਧਰ ਤੇ, ਖਾਸ ਕਰਕੇ ਅੰਮ੍ਰਿਤਸਰ ਸਾਹਿਬ ਵਿੱਚ ਵਿਸ਼ਾਲ ਤੌਰ ਤੇ ਮਨਾਇਆ ਜਾ ਰਿਹਾ ਵਾ। ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਉਸੇ ਸੰਬੰਧ ਵਿੱਚ ਜਿੱਥੇ ਕੀਰਤਨ ਦਰਬਾਰ ਚੱਲ ਰਿਹਾ, ਉੱਥੇ ਹੀ ਸੇਵਕ ਜੱਥਾ ਇਸ਼ਨਾਨ ਗੁਰਦੁਆਰਾ ਸ਼ਹੀਦਗੰਜ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਵੱਲੋਂ ਪੂਰਨ ਸਹਿਯੋਗ ਦੇ ਨਾਲ ਪੂੜੀਆਂ ਦਾ ਲੰਗਰ ਜਿਹੜਾ ਵਾ ਹਰ ਸਾਲ ਸਾਡੇ ਪ੍ਰਬੰਧ ਹੇਠ ਚੱਲਦਾ ਵਾ। ਇਸ ਤਰ੍ਹਾਂ ਹੀ ਜਿਹੜਾ ਵਾ ਨਿਰੰਤਰ ਜਾਰੀ ਰਹੇਗਾ ਰਾਤ ਤੱਕ।
ਜਿਵੇਂ ਜਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਪ੍ਰਬੰਧ ਨੇ ਡਿਊਟੀਆਂ ਲਾਈਆਂ, ਦਾਸ ਸ਼ਬਦ ਚੌਂਕੀ ਜਥੇ ਵੱਲੋਂ ਸਾਰਿਆਂ ਨੂੰ ਬਾਬਾ ਜੀ ਦੇ ਜਨਮ ਦਿਨ ਦੀ ਵਧਾਈ ਦਿੰਦਾ ਤੇ ਜਿੱਥੇ ਜਿੱਥੇ ਸਾਡੀਆਂ ਡਿਊਟੀਆਂ ਲੰਗਰਾਂ ਦੀਆਂ ਲਾਈਆਂ, ਬਾਬਾ ਜੀ ਭੂਰੀ ਵਾਲਿਆਂ ਨੇ ਲਾਈਆਂ, ਉੱਥੇ ਬਾਬਾ ਦੀਪ ਸਿੰਘ ਆਪਣੀ ਕਿਰਪਾ ਕਰਕੇ ਆਪ ਸੇਵਾ ਲਾ ਰਹੇ ਹਨ। ਬਾਹਰ ਵੀ ਸੰਗਤਾਂ ਬਹੁਤ ਲੰਗਰ ਲਾਏ ਆ, ਸੰਗਤ ਇੰਨਾ ਕੁ ਠਾਠਾ ਮਾਰਦਾ ਇਕੱਠ ਆ ਤੇ ਬਾਬਾ ਦੀਪ ਸਿੰਘ ਦੀਆਂ ਸਾਰੇ ਹੀ ਖੁਸ਼ੀਆਂ ਲੈ ਕੇ ਝੋਲੀਆਂ ਭਰ ਰਹੇ ਹਨ।
ਇਹ ਸਾਰੇ ਜਿਹੜੇ ਕਾਰਜ ਹੁੰਦੇ ਨੇ ਸੰਗਤ ਦੇ ਸਹਿਯੋਗ ਦੇ ਨਾਲ ਹੁੰਦੇ ਨੇ। ਪਹਿਲਾਂ ਤਾਂ ਸਭ ਤੋਂ ਸਾਰੀ ਸੰਗਤ ਨੂੰ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ, ਕਰੋੜ ਕਰੋੜ ਵਧਾਈ ਹੋਵੇ। ਇਹ ਕਾਫੀ ਸਮੇਂ ਤੋਂ, ਬੜੋ ਪੰਜੀ ਤੀਹ ਸਾਲ ਤੋਂ ਬਾਬਾ ਜੀ ਕਿਰਪਾ ਕਰ ਰਹੇ ਨੇ, ਆਪਣੀ ਸੇਵਾ ਆਪ ਲੈ ਰਹੇ ਨੇ। ਮਠਿਆਈਆਂ ਦੇ ਲੰਗਰ ਬਣਦੇ ਨੇ, ਦੇਸੀ ਘਿਓ ਦੀਆਂ ਮਠਿਆਈਆਂ ਹੁੰਦੀਆਂ ਨੇ, ਉਹਦੇ ਨਾਲ ਪੂੜੀ ਛੋਲੇ, ਕੜੀ ਚੌਲ, ਸਨੈਕਸ ਪੰਜ ਸੱਤ ਤਰ੍ਹਾਂ ਦਾ, ਨਾਲ ਸੂਪ ਬਣੇਗਾ।
ਐਸੇ ਗੁਰਸਿੱਖ ਹੋਏ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੇਲੇ ਤੋਂ ਸਿੱਖੀ ਬਿਨਾਂ ਧੜ ਤੋਂ ਲੜਨ ਵਾਲੇ ਸੂਰਮੇ, ਜਿਨ੍ਹਾਂ ਤੋਂ ਲੱਖਾਂ ਕਰੋੜਾਂ ਆ ਸੰਗਤ ਹਰ ਐਤਵਾਰ ਦੇ ਐਤਵਾਰ ਆਣ ਕੇ ਝੋਲੀਆਂ ਭਰ ਕੇ ਜਾਂਦੀ ਹੈ, ਜਿਨ੍ਹਾਂ ਦੀ ਮਹਾਨ ਸ਼ਹਾਦਤ ਹੈ, ਜਿਨ੍ਹਾਂ ਨੂੰ ਪ੍ਰਣਾਮ ਕਰਨ ਵਾਸਤੇ ਅੱਜ ਜਨਮ ਦਿਨ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਭ ਤੋਂ ਪਹਿਲਾਂ ਸਾਰੀ ਸਮੂਹ ਸੰਗਤ ਨੂੰ ਨਾਨਕ ਨਾਮ ਲੇਵਾ ਤੇ ਸਮੂਹ ਸੰਗਤ ਨੂੰ ਲੱਖ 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 ਵਧਾਈ ਹੋਵੇ। ਅੱਜ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਜੋੜਾ ਘਰ ਸੇਵਕ ਸਭਾ ਜੋੜਾ ਘਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਕਾ ਲੰਗਰ ਲਗਾਇਆ ਗਿਆ।
ਅੱਜ ਦਾ ਦਿਨ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਮਹਾਰਾਜ ਦਾ ਜਨਮ ਦਿਹਾੜਾ ਜਨਮ ਦਿਹਾੜਾ ਹੈ। ਉਹਦੀ ਖੁਸ਼ੀ ਦੇ ਵਿੱਚ ਸਾਧ ਸੰਗਤਾਂ ਨੇ ਲੰਗਰ ਲਗਾਏ ਨੇ ਤੇ ਸਭ ਸੰਗਤਾਂ ਚ- ਚੜ੍ਹਦੀ ਕਲਾ 'ਚ ਅਹ, ਦਰਸ਼ਨ ਕਰ ਰਹੀਆਂ ਮਹਾਰਾਜ ਦੀਆਂ। ਨੌਜਵਾਨ ਪੀੜ੍ਹੀ ਹੈ ਜੀ, ਜਿਹੜੀ ਵੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ 'ਚ ਫਸੀ ਹੋਈ ਹੈ। ਅਸੀਂ ਮਹਾਰਾਜ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਮਹਾਰਾਜ ਇਹਨਾਂ ਨੂੰ ਆਪਣੇ ਚੰਗੇ ਪਾਸੇ ਲਾਓ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਲੰਗਰ ਲੱਗਿਆ ਆ। ਸਾਧ ਸੰਗਤ ਸਾਰੀ ਲੰਗਰ ਆ ਕੇ ਛਕ ਰਹੀ ਆ ਤੇ ਬਹੁਤ ਚੰਗਾ ਲੱਗ ਰਿਹਾ।
ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜਾ ਪੂਰੇ ਸੰਸਾਰ ਵਿੱਚ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਗੱਲ ਕਰੀਏ ਅੰਮ੍ਰਿਤਸਰ ਦੀ ਤਾਂ ਅੰਮ੍ਰਿਤਸਰ ਵਿੱਚ ਵੀ ਵੱਖ-ਵੱਖ ਥਾਵਾਂ ਦੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਵੱਖ ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ ਲੰਗਰ ਲਗਾਏ ਗਏ। Amritsar Fastway khabarnama ਲਈ ਰਕੇਸ਼ ਕੁਮਾਰ।